ਪੰਜਾਬ ਕੈਬਨਿਟ ਦੇ ਵਿੱਚ ਵਿਸਥਾਰ ਹੋਣ ਜਾ ਰਿਹਾ, ਕਈ ਮੰਤਰੀ ਹਟਾਏ ਜਾਣ ਦੀਆਂ ਚਰਚਾਵਾਂ ਨੇ ਤੇ ਕਈ ਅਫਸਰ ਵੀ ਹਟਾਏ ਜਾਣੇ ਨੇ। ਮੰਤਰੀ ਤੇ ਅਫਸਰ ਕਦੋਂ ਹਟਾਏ ਜਾਣੇ ਨੇ, ਇਹਦੇ ਬਾਰੇ ਕਸ਼ਮਕਸ਼ ਜਾਰੀ ਹੈ। ਭਗਵੰਤ ਮਾਨ ਆਪਣਾ ਦਾਅ ਲਾਉਣ ਨੂੰ ਫਿਰਦੇ ਨੇ ਤੇ ਦਿੱਲੀ ਹਾਈ ਕਮਾਨ ਆਪਣਾ ਦਾਅ ਲਾਉਣ ਨੂੰ ਫਿਰਦੀ ਹੈ, ਪਰ ਮੰਤਰੀ ਹਟਾਏ ਜਾਣੇ ਨੇ ਇਹ ਤੈਅ ਹੋ ਚੁੱਕਿਆ ਹੈ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਸਰਕਾਰ ਦੇ ਵਿੱਚ ਲਗਾਤਾਰ ਕਸ਼ਮਕਸ਼ ਜਾਰੀ ਹੈ। ਪੰਜਾਬ ਸਰਕਾਰ ਲਗਾਤਾਰ ਇਸ ਮਾਮਲੇ ਦੇ ਵਿੱਚ ਉਲਝੀ ਹੋਈ ਵਿਖਾਈ ਦਿੰਦੀ ਹੈ ਕਿ ਮੰਤਰੀ ਕਦੋਂ ਹਟਾਏ ਜਾਣ ਤੇ ਕਦੋਂ ਨਵੇਂ ਮੰਤਰੀ ਲਿਆਂਦੇ ਜਾਣ। ਚਰਚਾਵਾਂ ਨਵੀਆਂ ਚੱਲੀਆਂ ਨੇ ਪੋਲੀਟੀਕਲ ਕੋਰੀਡੋਰਸ ਦੇ ਅੰਦਰ, ਰਾਜਨੀਤਿਕ ਹਲਕਿਆਂ 'ਚ ਇਹ ਚਰਚਾ ਚੱਲ ਰਹੀ ਹੈ ਕਿ ਜਲੰਧਰ ਵਾਲੀ ਜਿਮਨੀ ਚੋਣ ਦੇ ਨਤੀਜਿਆਂ ਤੋਂ ਬਾਅਦ ਪੰਜਾਬ ਦੇ ਮੰਤਰੀ ਮੰਡਲ ਦੇ ਵਿੱਚ ਵਿਸਥਾਰ ਕੀਤਾ ਜਾਣਾ ਹੈ, ਮੰਤਰੀ ਮੰਡਲ ਦੇ ਵਿੱਚ ਕਟੌਤੀ ਕੀਤੀ ਜਾਣੀ ਹੈ, ਕੁਝ ਮੰਤਰੀ ਤੇ ਕੁਝ ਅਫਸਰ ਹਟਾਏ ਜਾ ਸਕਦੇ ਹੈ, ਇਹਦੀ ਚਰਚਾ ਲਗਾਤਾਰ ਚੱਲ ਰਹੀ ਹੈ। ਜਾਣਕਾਰ ਹਲਕੇ ਦੱਸਦੇ ਹੈ ਕਿ ਮੰਤਰੀ ਜਿਹੜੇ ਹੈ ਉਹਨਾਂ ਨੂੰ ਹਟਾ ਕੇ ਨਵੇਂ ਮੰਤਰੀ ਲਿਆਂਦੇ ਜਾਣੇ ਹੈ, ਪਰ ਸ਼ਰਤ ਇਹ ਹੈ ਕਿ ਜਿਮਨੀ ਚੋਣ ਦੇ ਨਤੀਜੇ ਕਿਸ ਪਾਸੇ ਆਉਂਦੇ ਨੇ। ਸੀਨੀਅਰ ਪੱਤਰਕਾਰ ਹਮੀਰ ਸਿੰਘ ਕਹਿੰਦੇ ਹੈ ਕਿ ਜੇਕਰ ਇਹ ਬਦਲ ਹੁੰਦਾ ਹੈ, ਇਹ ਬਦਲ ਤੈਅ ਹੈ, ਮੰਤਰੀ ਹਟਾਏ ਤੇ ਲਏ ਜਾਣੇ, ਇਹ ਗੱਲ ਤੈਅ ਹੋ ਚੁੱਕੀ ਹੈ, ਪਰ ਉਹ ਕਹਿੰਦੇ ਕਿ ਹਾਈ ਕਮਾਂਡ ਯਾਨੀ ਕਿ ਅਰਵਿੰਦ ਕੇਜਰੀਵਾਲ ਤੋਂ ਬਿਨਾਂ ਨਹੀਂ ਹੋ ਸਕਦਾ। ਅਰਵਿੰਦ ਕੇਜਰੀਵਾਲ ਦੇ ਜੇਲ੍ਹ 'ਚ ਹੋਣ ਕਰਕੇ ਹੀ ਜਿਹੜਾ ਇਸ ਮਾਮਲੇ ਦੇ ਵਿੱਚ ਡਿਲੇ ਪਾਇਆ ਜਾ ਰਿਹਾ ਹੈ। ਹਮੀਰ ਸਿੰਘ ਅੱਗੇ ਕਹਿੰਦੇ ਆ ਕਿ ਸਰਕਾਰ ਇਸ ਸਮੇਂ ਇਸ ਮਾਮਲੇ ਦੇ ਵਿੱਚ ਉਲਝੀ ਹੋਈ ਹੈ ਕਿ ਕਿੰਨਾਂ ਨੂੰ ਰੱਖਿਆ ਜਾਵੇ ਤੇ ਕਿੰਨਾਂ ਨੂੰ ਕੱਢਿਆ ਜਾਵੇ। ਹਮੀਰ ਸਿੰਘ ਇਹ ਵੀ ਕਹਿੰਦੇ ਆ ਕਿ ਚਰਚਾ ਲੰਬੇ ਸਮੇਂ ਤੋਂ ਚੱਲ ਰਹੀ ਹੈ ਕਿ ਜਿਹੜੇ ਦਾਗੀ ਮੰਤਰੀ ਆ ਉਹਨਾਂ ਦੀ ਛੁੱਟੀ ਕੀਤੀ ਜਾ ਸਕਦੀ ਹੈ, ਜਿਨ੍ਹਾਂ ਨੇ ਲੋਕ ਸਭਾ ਚੋਣਾਂ 'ਚ ਪਰਫਾਰਮੈਂਸ ਨਹੀਂ ਸਹੀ ਦਿੱਤੀ ਉਹਨਾਂ ਦੀ ਛੁੱਟੀ ਹੋ ਸਕਦੀ ਹੈ। ਫਿਰ ਇਹ ਵੀ ਗੱਲ ਹੈ ਕਿ ਜਲੰਧਰ ਜਿਮਨੀ ਚੋਣ ਜਿਹੜੀ ਹੈ ਇਹਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਇਸੇ ਕਰਕੇ ਇੰਨਾ ਦਾਅ ਲਾ ਰਹੇ ਹੈ ਕਿ ਇਸ ਤੋਂ ਬਾਅਦ ਸਥਿਤੀਆਂ ਆਪਣੇ ਪੱਖ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਹੈ। ਭਗਵੰਤ ਮਾਨ ਚਾਹੁੰਦੇ ਹੈ ਕਿ ਜਲੰਧਰ ਜਿਮਨੀ ਚੋਣ ਜਿੱਤੀ ਜਾਵੇ, ਮੈਂ ਕਹਿ ਸਕਾਂ ਕਿ ਮੈਂ ਚੋਣਾਂ ਜਿਤਾ ਸਕਦਾ ਹਾਂ, ਤੇ ਮੰਤਰੀ ਮੰਡਲ ਦੇ ਵਿਸਥਾਰ ਦੇ ਸਮੇਂ ਇਸ ਚੀਜ਼ ਨੂੰ ਧਿਆਨ 'ਚ ਰੱਖਿਆ ਜਾਵੇ। ਚਰਚਾਵਾਂ ਇਹ ਨੇ ਕਿ ਰਿਵਿਊ ਜਿਹੜਾ ਹਜੇ ਲੋਕ ਸਭਾ ਚੋਣਾਂ ਦਾ ਉਸ ਤਰੀਕੇ ਨਾਲ ਨਹੀਂ ਹੋਇਆ ਜਿਸ ਤਰੀਕੇ ਨਾਲ ਹੋਣਾ ਚਾਹੀਦਾ ਸੀ। ਅਰਵਿੰਦ ਕੇਜਰੀਵਾਲ ਨਹੀਂ ਹੈਗੇ, ਇਹ ਵੱਡਾ ਇੱਕ ਕਾਰਨ ਹੈ। ਇਹਦਾ ਫਾਇਦਾ ਭਗਵੰਤ ਮਾਨ ਵੀ ਚੁੱਕਦੇ ਹੋਏ ਵਿਖਾਈ ਦਿੰਦੇ ਆ, ਕਿਉਂਕਿ ਅਰਵਿੰਦ ਕੇਜਰੀਵਾਲ ਨੂੰ ਹੁਣ ਹੋਰ ਬੰਦੇ ਨਹੀਂ ਮਿਲ ਸਕਦੇ, ਕੁਝ ਕੁ ਬੰਦੇ ਮਿਲ ਸਕਦੇ ਆ ਜਾ ਕੇ, ਹਰ ਕੋਈ ਤਾਂ ਉਹਨਾਂ ਨੂੰ ਮਿਲ ਨਹੀਂ ਸਕਦਾ। ਇਸ ਕਰਕੇ ਸੂਚਨਾਵਾਂ ਨੇ ਜਿਹੜੀਆਂ ਉਹ ਕੇਜਰੀਵਾਲ ਦੇ ਕੋਲ ਉਸ ਪ੍ਰਕਾਰ ਨਹੀਂ ਜਾਂਦੀਆਂ ਹੈਗੀਆਂ। ਇਹ ਗੱਲ ਜਿਹੜੀ ਹੈ ਉਹ ਲਗਾਤਾਰ ਸਾਹਮਣੇ ਆਉਂਦੀ ਵਿਖਾਈ ਦਿੰਦੀ ਹੈ। ਜੇਕਰ ਆਪਾਂ ਇਸ ਗੱਲ ਦੇ ਉੱਤੇ ਨਿਗਾਹ ਮਾਰੀਏ ਕਿ ਕਿਹੜੇ ਮੰਤਰੀ ਹੋ ਸਕਦੇ ਆ, ਇਹ ਮੇਰਾ ਨਿੱਜੀ ਵਿਚਾਰ ਹੈ ਕਿ ਇਹ ਮੰਤਰੀ ਹੋ ਸਕਦੇ ਆ। ਪਹਿਲੇ ਤਾਂ ਚਾਰ ਪੰਜ ਉਹ ਨੇ ਜਿਹੜੇ ਲੋਕ ਸਭਾ ਚੋਣ ਲੜੇ ਚਾਰ, ਜਿਨ੍ਹਾਂ ਦੇ ਵਿੱਚ ਬਠਿੰਡੇ ਤੋਂ ਗੁਰਮੀਤ ਸਿੰਘ ਖੁੱਡੀਆਂ, ਤਰ ਖਡੂਰ ਸਾਹਿਬ ਤੋਂ ਲਾਲਜੀਤ ਭੁੱਲਰ ਤੇ ਪਟਿਆਲੇ ਤੋਂ ਡਾਕਟਰ ਬਲਬੀਰ ਸਿੰਘ ਤੇ ਅੰਮ੍ਰਿਤਸਰ ਤੋਂ ਮਾਫ ਕਰਨਾ ਕੁਲਦੀਪ ਸਿੰਘ ਧਾਲੀਵਾਲ। ਇਹ ਚਾਰ ਨਾਂ ਹੋ ਸਕਦੇ ਆ ਕਿਉਂਕਿ ਮੰਤਰੀ ਸੀ। ਖੁੱਡੀਆਂ ਹੋਰੀ ਤਾਂ ਆਪਣਾ ਹਲਕਾ ਵੀ ਹਾਰ ਗਏ, ਇਸੇ ਤਰ੍ਹਾਂ ਨਾਲ ਬਲਵੀਰ ਸਿੰਘ ਵੀ ਆਪਣਾ ਹਲਕਾ ਹਾਰ ਗਏ, ਤੇ ਇਹ ਸਾਰੀਆਂ ਚੀਜ਼ਾਂ ਨੇ ਕਿ ਆਖਿਰਕਾਰ ਆਮ ਆਦਮੀ ਪਾਰਟੀ 'ਚ ਇਹ ਚੀਜ਼ ਚੱਲ ਵੀ ਰਹੀ ਹੈ ਕਿ ਮੰਤਰੀ ਹਟਾਏ ਜਾ ਸਕਦੇ ਆ। ਇਹ ਮੇਰਾ ਨਿੱਜੀ ਵਿਚਾਰ ਹੈ, ਕੋਈ ਸੂਚਨਾ ਤੇ ਆਧਾਰਿਤ ਨਹੀਂ ਹੈ। ਦੂਜਾ ਇਹ ਹੋ ਸਕਦਾ ਕਿ ਬਲਕਾਰ ਸਿੰਘ ਜੋ ਕਰਤਾਰਪੁਰ ਤੋਂ ਵਿਧਾਇਕ ਨੇ, ਉਹਨਾਂ ਦੀ ਜਿਹੜੀ ਨੀਲੀ ਫਿਲਮ ਆਈ ਸੀਗੀ ਉਹਦੇ ਕਰਕੇ ਬੜੀ ਨਮੋਸ਼ੀ ਸਰਕਾਰ ਨੂੰ ਝੱਲਣੀ ਪਈ ਹੈ, ਪਰ ਸਰਕਾਰ ਨੇ ਹਾਲੇ ਤੱਕ ਉਹਨਾਂ ਨੂੰ ਮੰਤਰੀ ਮੰਡਲ ਚੋਂ ਬਾਹਰ ਨਹੀਂ ਕੀਤਾ, ਨਾ ਉਹ ਮੰਤਰੀ ਮੰਡਲ ਚੋਂ ਬਾਹਰ ਹੋਇਆ। ਅਖਲਾਕੀ ਦੇ ਸ਼ਰਮ ਵਾਲੀ ਗੱਲ ਹੁੰਦੀ ਹੈ ਕਿ ਤੁਸੀਂ ਨਾ ਕਰੋ ਤੇ ਇੱਥੋਂ ਪਤਾ ਲੱਗ ਜਾਂਦਾ ਹੈ ਕਿ ਤੁਸੀਂ ਸ਼ਰਮ ਵਾਲੇ ਬੰਦੇ ਹੋ ਕਿ ਬੇਸ਼ਰਮ ਬੰਦੇ ਹੋ। ਇਹਨਾਂ ਚੀਜ਼ਾਂ ਦਾ ਕਟਾਰੂ ਚੱਕ ਹੋ ਗਏ, ਉਹਨਾਂ ਦਾ ਵੀ ਅਜਿਹਾ ਹੀ ਮਾਮਲਾ ਜੁੜਿਆ ਹੋਇਆ ਹੈ। ਤਾਂ ਇਹ ਚਾਰ ਪੰਜ ਨਾਂ ਨੇ ਜਿਨ੍ਹਾਂ ਦੇ ਵਿੱਚੋਂ ਕੁਝ ਕੁ ਨਾਂ ਜਿਹੜੇ ਜਿਵੇਂ ਬਲਕਾਰ ਸਿੰਘ ਤੇ ਦਾ ਜਾਣਾ ਲਗਭਗ ਤੈਅ ਮੰਨਿਆ ਜਾ ਸਕਦਾ ਹੈ, ਜਿਸ ਪ੍ਰਕਾਰ ਉਹਨਾਂ ਦੀ ਥੂ ਥੂ ਹੋਈ ਤੇ ਉਹਨਾਂ ਨੂੰ ਜਲੰਧਰ ਪੱਛਮੀ ਦੀ ਜਿਮਨੀ ਚੋਣ ਚੋਂ ਵੀ ਪਾਸੇ ਰੱਖਿਆ ਗਿਆ, ਹਾਲਾਂਕਿ ਉਹ ਸਥਾਨਕ ਸਰਕਾਰਾਂ ਵਾਲੇ ਮੰਤਰੀ ਸੀ। ਜਲੰਧਰ ਜਿਹੜਾ ਪੱਛਮੀ ਦੀ ਚੋਣ ਹੋਵੇ, ਸਾਰੇ ਦਾ ਸਾਰਾ ਮਿਊਨਿਸਪਲ ਦਾ ਇਲਾਕਾ ਹੋਵੇ, ਨਗਰ ਨਿਗਮ ਦਾ ਇਲਾਕਾ ਹੋਵੇ ਤੇ ਉਹਨਾਂ ਨੂੰ ਪਰਾਂ ਰੱਖਿਆ ਜਾਵੇ, ਇਹ ਸਾਰੀਆਂ ਚਰਚਾਵਾਂ ਨੇ। ਆਉਂਦੇ ਦਿਨਾਂ ਦੇ ਵਿੱਚ ਇਸ ਬਾਰੇ ਪਟਾਕੇ ਹੋਰ ਪੈਣੇ ਨੇ। ਅੱਜ ਗਿਆਰਾਂ ਹੋ ਗਈ ਹੈ, ਪਰਸੋਂ ਨੂੰ ਨਤੀਜੇ ਆ ਜਾਣੇ ਆ ਜਲੰਧਰ ਪੱਛਮੀ ਚੋਣ ਦੇ, ਤੇ ਉਸ ਤੋਂ ਬਾਅਦ ਸਥਿਤੀਆਂ ਸਪਸ਼ਟ ਹੋ ਜਾਣੀਆਂ ਨੇ ਕਿ ਆਖਰਕਾਰ ਕਿਹੜੇ ਮੰਤਰੀ ਮੰਤਰੀ ਮੰਡਲ 'ਚ ਬਣੇ ਰਹਿ ਸਕਦੇ ਆ ਤੇ ਕਿਹੜੇ ਨਵੇਂ ਮੰਤਰੀ ਆ ਸਕਦੇ ਆ। ਕਿਹਾ ਤਾਂ ਜਾ ਰਿਹਾ ਕਿ ਦਿੱਲੀ ਬੈਠ ਕੇ ਕਈ ਵਿਧਾਇਕ ਲੋਬਿੰਗ ਕਰਦੇ ਹੋਏ ਨਜ਼ਰ ਆਉਂਦੇ ਆ, ਦਿੱਲੀ ਦਰਬਾਰ ਦੇ ਵਿੱਚ ਮੱਥੇ ਟੇਕਦੇ ਹੋਏ, ਪੰਜਾਬ ਦੇ ਵਿੱਚ ਭਗਵੰਤ ਮਾਨ ਦੇ ਪੈਰੀ ਹੱਥ ਲਾਉਂਦੇ ਹੋਏ ਤੇ ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਰਾਹੀਂ ਜਿਹੜਾ ਮਾਮਲਿਆਂ ਨੂੰ ਸੈੱਟ ਕਰਨ ਦੀ ਕੋਸ਼ਿਸ਼ ਕਰਦੇ ਹੋਏ ਵਿਖਾਈ ਦੇ ਰਹੇ ਆ।